Charhdi Kala Manch Charhdi Kala Manch Khanna ਦਾ ਪ੍ਰਧਾਨਗੀ ਮੰਡਲ, ਸਮੂਹ ਮੈਂਬਰ ਸਾਹਿਬਾਨ, ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨੀ। ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਹੈ ਅਧਿਆਪਕ ਦਿਵਸ ਤੇ ਅਧਿਆਪਕ ਦੇ ਰੋਲ ਬਾਰੇ। ਬੜੇ ਦਰਦਨਾਕ ਹਾਲਤਾਂ 'ਚ ਪੰਜਾਬ ਨਿਕਲ ਰਿਹਾ। ਬਹੁਤ ਸਾਰੇ ਸਾਡੇ ਸਾਥੀ ਅਧਿਆਪਕ ਸਾਥੀ ਫਸੇ ਹੋਏ ਨੇ ਹੜ੍ਹਾਂ ਦੇ ਵਿੱਚ, ਜਿਨ੍ਹਾਂ ਨੂੰ ਇਸ ਦਿਨ ਨੂੰ ਮਨਾਉਣ ਤੋਂ ਵਾਂਝੇ ਹੋਣਾ ਪਿਆ ਹੈ। ਸਾਡੀਆਂ ਸਾਰਿਆਂ ਦੀਆਂ ਦਿਲੋਂ ਸੰਵੇਦਨਾਵਾਂ ਉਹਨਾਂ ਦੇ ਨਾਲ ਨੇ। ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਰਹਾਂਗੇ। ਜਿਵੇਂ ਕਿ ਦੱਸਿਆ ਗਿਆ ਹੈ ਵੀ Charhdi Kala Manch Khanna ਵੱਲੋਂ ਪੰਜ ਹਜ਼ਾਰ ਰੁਪਏ ਦਾ ਯੋਗਦਾਨ ਪਾਇਆ ਗਿਆ। ਯੋਗਦਾਨ ਚਾਹੇ ਪੰਜਾਹ ਹਜ਼ਾਰ ਦਾ ਹੋਵੇ, ਪੰਜ ਲੱਖ ਦਾ ਹੋਵੇ, ਪੰਜ ਕਰੋੜ ਦਾ ਹੋਵੇ, ਯੋਗਦਾਨ ਦੀ ਵੈਲਿਊ ਨਹੀਂ ਦੇਖੀ ਜਾਂਦੀ, ਉਹਦੇ ਮਗਰ ਲੁਕੀ ਹੋਈ ਭਾਵਨਾ ਜਿਹੜੀ ਹੈ ਉਹ ਦੇਖੀ ਜਾਂਦੀ ਹੈ। ਜਿਵੇਂ ਆਪਾਂ ਸੁਣਦੇ ਹਾਂ ਵੀ ਇੱਕ ਜੰਗਲ ਨੂੰ ਅੱਗ ਲੱਗੀ ਹੋਈ ਸੀ, ਇੱਕ ਚਿੜੀ ਆਪਣੀ ਚੁੰਝ ਨਾਲ ਪਾਣੀ ਲਿਆ ਲਿਆ ਕੇ ਸਮੁੰਦਰ 'ਚੋਂ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਸੀ। ਉਹਨੂੰ ਤਾਨੇ ਮਿਹਣੇ ਮਾਰੇ ਗਏ ਵੀ ਤੇਰੇ ਇਹਨਾਂ ਯਤਨਾਂ ਨਾਲ ਕਿਤੇ ਅੱਗ ਬੁਝ ਜੂ। ਉਹ ਕਹਿੰਦੀ ਮੈਨੂੰ ਵੀ ਪਤਾ ਮੇਰੇ ਯਤਨਾਂ ਨਾਲ ਅੱਗ ਨਹੀਂ ਬੁਝਣੀ, ਪਰ ਇਤਿਹਾਸ 'ਚ ਇਹ ਜ਼ਰੂਰ ਲਿਖਿਆ ਜਾਊ ਕਿ ਮੈਂ ਅੱਗ ਬੁਝਾਉਣ ਦਾ ਯਤਨ ਕੀਤਾ। ਸੋ ਸਾਡਾ ਜਿਹੜਾ ਮੰਚ ਹੈ ਵਧਾਈ ਦਾ ਪਾਤਰ ਹੈ। ਹੋਰ ਵੀ ਸਰਦਾਰ ਸੁਖਦੇਵ ਸਿੰਘ ਜੀ ਨੇ ਦੱਸਿਆ ਵੀ ਸਾਥੀ ਨੇ ਜਿਹੜੇ ਮਦਦ ਕਰ ਰਹੇ ਨੇ, ਮਦਦ ਸਹੀ ਥਾਂ 'ਤੇ ਪਹੁੰਚ ਜਾਵੇ, ਬਸ ਇਹ ਯਕੀਨੀ ਬਣਾਉਣ ਦੀ ਲੋੜ ਹੁੰਦੀ ਹੈ। ਇਸੇ ਕਰਕੇ ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਵੀ ਆਪਾਂ ਹੜ੍ਹ ਪੀੜਤ ਇਲਾਕਿਆਂ ਵਿੱਚੋਂ ਕਿਸੇ ਇੱਕ ਸਕੂਲ 'ਚ ਜਿਹੜਾ ਜਰਸੀਆਂ ਦਾ ਪ੍ਰੋਗਰਾਮ ਬਣਾਉਣਾ ਹੈ ਉਹ ਜ਼ਰੂਰ ਬਣਾਇਆ ਜਾਵੇ, ਅਤੇ ਉਹਦੇ ਲਈ ਮੈਂ ਆਪਣੇ ਵੱਲੋਂ ਗਿਆਰਾਂ ਸੌ ਰੁਪਏ ਦਾ ਯੋਗਦਾਨ ਵੀ ਪਾਉਣਾ ਚਾਹੁੰਦਾ, ਜੇ ਹੋ ਸਕੇ, ਸੰਭਵ ਹੋ ਸਕੇ ਤਾਂ, ਕਿਉਂਕਿ ਬੱਚੇ ਨੇ ਜਿਹੜੇ ਉਹ ਨਿਕਲਣਗੇ ਜਦੋਂ ਹੜ੍ਹ ਦੇ ਵਿੱਚੋਂ, ਨਾ ਉਹਨਾਂ ਕੋਲ ਨਾ ਕਾਪੀਆਂ ਨੇ, ਨਾ ਕਿਤਾਬਾਂ ਨੇ, ਨਾ ਪੈੱਨ ਆ, ਨਾ ਪੈਨਸਲ ਹੈ, ਰੀਡਿੰਗ ਮਟੀਰੀਅਲ ਨਹੀਂ ਹੋਣਾ, ਕੁਛ ਨਹੀਂ ਹੋਣਾ ਉਹਨਾਂ ਕੋਲ।
ਆਪਾਂ ਬੜੇ ਕਿਸਮਤ ਵਾਲੇ ਹਾਂ ਵੀ ਆਪਾਂ ਇਹੋ ਜਿਹੇ ਏਰੀਏ 'ਚ ਬੈਠੇ ਹਾਂ ਜਿੱਥੇ ਇਸ ਤਰਾਸਦੀ ਤੋਂ ਆਪਾਂ ਬਚੇ ਹੋਏ ਹਾਂ। ਸੋ ਮੇਰੀ ਅਰਜ਼ ਹੈ, ਜੇ ਸੰਭਵ ਹੋਇਆ ਕਬੂਲ ਜ਼ਰੂਰ ਕਰਨਗੇ। ਮੇਰੇ ਤੋਂ ਪਹਿਲਾਂ ਬੋਲੇ ਬੁਲਾਰੇ ਬਹੁਤ ਹੀ ਸਿਆਣਪ ਭਰਪੂਰ ਤੁਹਾਨੂੰ ਜਾਣਕਾਰੀਆਂ ਦੇ ਕੇ ਗਏ ਨੇ। ਰਾਣਾ ਸਾਹਿਬ ਨੇ ਸਰਵਪੱਲੀ ਰਾਧਾ ਕ੍ਰਿਸ਼ਨ ਜੀ ਬਾਰੇ ਬਹੁਤ ਵਿਸਥਾਰ 'ਚ ਦੱਸਤਾ, ਬਸ ਇੱਕ ਦੋ ਗੱਲਾਂ ਐਡ ਕਰਨੀਆਂ ਉਹ 'ਚ ਕਿ ਜਦੋਂ ਇਹ ਰਸ਼ੀਆ ਦੇ ਰਾਜਦੂਤ ਸੀ ਰੂਸ ਦੇ, ਇਹਨਾਂ ਨੂੰ ਇੱਕ ਵਾਰ ਸਟਾਲਿਨ ਨਾਲ ਮਿਲਣ ਦਾ ਮੌਕਾ ਮਿਲਿਆ। ਮੀਟਿੰਗ ਸਿਰਫ ਪੰਜ ਜਾਂ ਸੱਤ ਮਿੰਟ ਦੀ ਸੀ, ਲੇਕਿਨ ਇਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹ ਮੀਟਿੰਗ ਤਿੰਨ ਘੰਟੇ ਤੱਕ ਐਕਸਟੈਂਡ ਕੀਤੀ। ਇਹਨਾਂ ਨੇ ਸਟਾਲਿਨ ਨੂੰ ਅਸ਼ੋਕਾ ਦੀ ਗ੍ਰੇਟ ਦੀ ਕਹਾਣੀ ਸੁਣਾ ਕੇ ਇੰਨਾ ਪ੍ਰਭਾਵਿਤ ਕੀਤਾ ਕਿ ਜਿੱਤਾਂ ਨੇ ਜਿਹੜੀਆਂ ਦੂਜੇ ਦੇਸ਼ਾਂ 'ਤੇ ਜਿੱਤਾਂ ਨੇ ਜਿਹੜੀਆਂ ਲੋਕਾਂ ਨੂੰ ਮਾਰ ਕੇ, ਉਹ ਅਸੀਂ ਆਪਣੀ ਈਗੋ ਨੂੰ ਤਾਂ ਪਾਣੀ ਲਾ ਲੈਂਦੇ ਹਾਂ, ਪਰ ਐਂਡ ਉਹਦਾ ਵਧੀਆ ਨਹੀਂ ਹੁੰਦਾ। ਸੋ ਇਹ ਦਿਨ ਹੈ ਜਿਹੜਾ ਪੰਜ ਸਤੰਬਰ ਦਾ, ਉਹਨਾਂ ਨੇ ਅਧਿਆਪਕਾਂ ਦੇ ਗੌਰਵ ਨੂੰ ਉੱਚਾ ਕਰਨ ਲਈ ਵਿਸ਼ੇਸ਼ ਤੌਰ 'ਤੇ ਸਾਨੂੰ ਦਿੱਤਾ ਹੈ, ਉਹਨਾਂ ਦਾ ਵੀ ਧੰਨਵਾਦ। ਇਹ ਉਹਨਾਂ ਲੋਕਾਂ ਦੀ ਸ਼ਖਸੀਅਤ ਨੂੰ ਪ੍ਰਣਾਮ ਕਰਨ ਦਾ, ਉਹਨਾਂ ਨੂੰ ਸਿਜਦਾ ਕਰਨ ਦਾ ਵੇਲਾ ਹੁੰਦਾ ਹੈ ਜਿਹੜੇ ਅਧਿਆਪਕਾਂ ਨੇ ਸਮਾਜ ਦੀ ਉਸਾਰੀ 'ਚ, ਬੱਚਿਆਂ ਦੇ ਸਰਬਪੱਖੀ ਵਿਕਾਸ 'ਚ ਅਹਿਮ ਯੋਗਦਾਨ ਪਾਇਆ ਹੁੰਦਾ। ਬੱਚੇ ਦੀ ਸ਼ਖਸੀਅਤ ਦੇ ਵਿੱਚ ਹੋਮ, ਸਕੂਲ ਐਂਡ ਸੁਸਾਇਟੀ, ਇਹਨਾਂ ਤਿੰਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। Home is the first school and mother is the first teacher of the child. ਆਪਾਂ ਦੇਖਦੇ ਹਾਂ ਵੀ ਜਦ ਤੋਂ ਗੁਰੂਕੁਲ ਤੋਂ ਲੈ ਕੇ ਅੱਜ ਤੱਕ ਅਧਿਆਪਨ ਦੇ ਢੰਗ ਵੀ ਬਦਲਦੇ ਜਾ ਰਹੇ ਨੇ, ਵਿਦਿਆਰਥੀ ਨੇ ਜਿਹੜੇ ਸਾਡੇ ਕੋਲ ਆ ਰਹੇ ਨੇ ਉਹਨਾਂ ਦੀ ਨੇਚਰ ਵੀ ਚੇਂਜ ਹੁੰਦੀ ਜਾ ਰਹੀ ਹੈ, ਸਿੱਖਿਆ ਦੇਣ ਵਾਲੀਆਂ ਤਕਨੀਕਾਂ ਵੀ ਚੇਂਜ ਹੋ ਰਹੀਆਂ। ਸਮਾਰਟ ਕਲਾਸਰੂਮ ਆ ਗਏ, ਈ ਲਰਨਿੰਗ ਆ ਗਈ, ਫੇਕ ਨਿਊਜ਼ ਆ ਗਈ, ਸੋਸ਼ਲ ਮੀਡੀਆ ਦਾ ਇੰਨਾ ਜ਼ਿਆਦਾ ਵਿਦਿਆਰਥੀਆਂ ਦੇ ਮਨ ਨੇ ਜਿਹੜੇ ਉਹ ਜਮਾਂ ਹੀ ਚੇਂਜ ਕਰਕੇ ਰੱਖੇ ਪਏ ਨੇ। ਏ ਆਈ, ਮਸਨੂਈ ਬੁੱਧੀ, ਇਹ ਆਉਣ ਵਾਲੀ ਵੀ ਹੈ। ਇਹੋ ਜਿਹੇ ਹਾਲਤਾਂ ਦੇ ਵਿੱਚ ਮਾਂ ਤੋਂ ਲੈ ਕੇ ਉਹਨਾਂ ਸਾਰੇ ਟੀਚਰ ਸਾਹਿਬਾਨ ਨੂੰ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਅਤੇ ਅਧਿਆਪਕ ਉਹੀ ਹੈ ਜਿਹੜਾ ਬੱਚਿਆਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਯੋਗ ਬਣਾਉਂਦਾ।
ਮਾਂ ਦਾ ਸਰੂਪ ਵੀ ਚੇਂਜ ਹੋ ਰਿਹਾ। ਮਾਵਾਂ ਵਰਕਿੰਗ ਲੇਡੀਜ਼ ਬਣ ਰਹੀਆਂ, ਉਹਨਾਂ ਕੋਲ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਹੈ ਦੇਣ ਲਈ, ਉਹ ਕਰੈਚ 'ਚ ਛੱਡੇ ਹੋਏ ਨੇ, ਉਹ ਹੋਰ ਜਨਾਨੀਆਂ ਦੇ ਆਸਰੇ ਛੱਡੇ ਹੋਏ ਨੇ। ਦੇਖਦੇ ਹਾਂ ਆਪਾਂ, ਮਾਵਾਂ ਨੇ ਜਿਹੜੀਆਂ ਉਹ ਸਵੇਰੇ ਚਲੀ ਜਾਂਦੀ ਡਿਊਟੀ 'ਤੇ, ਸ਼ਾਮ ਨੂੰ ਆਉਂਦੀਆਂ ਨੇ। ਸਾਡੇ ਗੁਆਂਢ 'ਚ ਇੱਕ ਬੱਚੇ ਦੀ ਅਸੀਂ ਇਸ ਤਰ੍ਹਾਂ ਦੀ ਕਹਾਣੀ ਦੇਖਦੇ ਹਾਂ ਵੀ ਉਹ ਘੱਟੋ ਘੱਟ ਦਸ ਘੰਟੇ ਆਪਣੀ ਮਾਂ ਤੋਂ ਦੂਰ ਰਹਿੰਦਾ ਹੈ। ਸਥਿਤੀਆਂ ਬੜੀਆਂ ਹੋਰ ਚੇਂਜ ਹੋ ਰਹੀਆਂ ਨੇ। ਇਹ ਜਿਹੜੇ ਕੰਪਿਊਟਰਸ ਨੇ, ਮੋਬਾਈਲਸ ਨੇ, ਏ ਆਈ ਵਗੈਰਾ ਹੈ, ਇਹ ਸਾਡੇ ਦਿਮਾਗ ਦਾ ਤਾਂ ਕੁਛ ਨਾ ਕੁਛ ਕਰ ਸਕਦੇ ਨੇ, ਲੇਕਿਨ ਬੱਚੇ ਦੇ ਅੰਦਰਲੇ ਕੌਸ਼ਲ ਨੂੰ, ਬੱਚੇ ਦੇ ਅੰਦਰ ਛੁਪੀਆਂ ਭਾਵਨਾਵਾਂ ਨੂੰ, ਬੱਚੇ ਦੀ ਉਸਾਰੀ ਨੂੰ ਸਿਰਫ ਟੀਚਰ ਹੀ, ਗੁਰੂ ਹੀ। ਗੁਰ ਬਿਨ ਘੋਰ ਅੰਧਾਰ। ਇਹ ਚੀਜ਼ਾਂ ਵੀ ਮਨੁੱਖ ਨੇ ਇਹ ਜਿਹੜੀਆਂ ਬਣਾਈਆਂ ਨੇ, ਅਧਿਆਪਕਾਂ ਦੁਆਰਾ ਹੀ ਬਣੀਆਂ ਨੇ। ਸੋ ਸੰਖੇਪ ਦੇ ਵਿੱਚ ਬੋਲਣ ਲਈ ਕਿਹਾ ਗਿਆ, ਮੈਂ ਤਾਂ ਟੀਚਰ ਨੂੰ ਐਜੂਕੇਟਰ, ਇਨਸਪੀਰੇਟਰ, ਫੈਸਿਲੀਟੇਟਰ ਦਾ ਨਾਮ ਦੇਣਾ ਚਾਹੁੰਦਾ। ਸਿਰਫ ਸਿਲੇਬਸ ਪੜ੍ਹਾਉਣ ਵਾਲੇ ਟੀਚਰ ਨੂੰ ਆਪਾਂ ਫੈਸਿਲੀਟੇਟਰ ਜਾਂ ਇਨਸਪੀਰੇਟਰ, ਐਜੂਕੇਟਰ ਨਹੀਂ ਕਹਿ ਸਕਦੇ। ਗੁਰੂ ਉਹ ਜਿਹੜਾ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਬੱਚੇ ਨੂੰ ਬੱਚੇ ਦੇ ਚਰਿੱਤਰ ਨਿਰਮਾਣ 'ਚ, ਬੱਚੇ ਨੂੰ ਸੇਵਾ ਸੰਕਲਪ ਨਾਲ, ਬੱਚੇ ਨੂੰ ਉਸ ਦੀ ਭਵਿੱਖ ਦੀ ਨੀਂਹ ਤਿਆਰ ਕਰਨ ਵਾਲਾ ਹੋਵੇ, ਉਸ ਨੂੰ ਉਤਸ਼ਾਹੀ ਬਣਾਉਂਦਾ ਹੋਵੇ, ਉਸ ਨੂੰ ਨਿਮਰਤਾ, ਹਿਊਮਿਲਿਟੀ, ਓਨੈਸਟੀ, ਹਾਰਡ ਵਰਕ, ਇਹਨਾਂ ਗੱਲਾਂ ਨਾਲ ਜੋੜਦਾ ਹੋਵੇ। ਅਤੇ ਅੰਤ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਕਵਿਤਾ ਰਾਹੀਂ ਟੀਚਰ ਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। A teacher is like spring season, ਅਧਿਆਪਕ ਬਸੰਤ ਰੁੱਤ ਵਰਗਾ ਹੈ, who nurtures new green sprouts, ਜਿਹੜਾ ਨਵੇਂ ਬੀਜਾਂ ਨੂੰ ਜਨਮ ਦਿੰਦਾ ਹੈ, ਪੁੰਗਰਨ 'ਚ ਉਹਨਾਂ ਦੀ ਸਹਾਇਤਾ, encourages and leads them whenever they have any doubt. A teacher is like summer, whose sunny temperament makes studying a pleasure, preventing discontent. A teacher is like fall, ਝਰਨੇ ਵਾਂਗ, with methods crisp and clear, lessons of bright colors and a happy atmosphere. A teacher is like winter, when it, it's snowing hard outside, keeping students comfortable as a warm and helpful guide.
Teacher, you do all things with pleasure and gratitude. You are teacher of all seasons and you have no attitude. Thank you very much.